ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਦੋਸਤੋ। himachal ਵਾਲਾ ਮੁੱਦਾ ਅਜੇ ਸ਼ਾਂਤ ਨਹੀਂ ਹੋ ਰਿਹਾ। ਚਪੇੜਾਂ ਤੇ ਚਪੇੜਾਂ ਅਜੇ ਵੱਜਦੀਆਂ ਜਾ ਰਹੀਆਂ ਨੇ। ਕੰਗਣਾ ਦੇ ਚਪੇੜ ਕੀ ਵੱਜੀ ਔਰ ਉਸ ਤੋਂ ਬਾਅਦ ਚਪੇੜਾਂ ਦਾ ਸਿਲਸਿਲਾ ਸਟਾਰਟ ਹੋਇਆ। ਚਪੇੜਾਂ ਤੱਕ ਹੀ ਨਹੀਂ ਰਹਿ ਗਿਆ, ਉਸ ਤੋਂ ਬਾਅਦ ਮਾਰ ਕੁਟਾਈ ਔਰ ਲੱਤਾਂ ਬਾਹਾਂ ਤੋੜਨ ਤੱਕ ਪਹੁੰਚ ਗਿਆ। ਜਿਵੇਂ ਕਿ ਹਿਮਾਚਲੀ ਲੋਕਾਂ ਨੇ ਪੰਜਾਬੀ ਲੋਕਾਂ ਦੇ ਨਾਲ ਬਹੁਤ ਜ਼ਿਆਦਾ ਬਦਤਮੀਜ਼ੀ ਕੀਤੀ, ਸੋ ਇਸ ਨੂੰ ਦੇਖਿਆ ਨਹੀਂ ਜਾ ਰਿਹਾ। ਸੋ ਭਾਈ ਹੁਣ ਸਬਰ ਦਾ ਬੰਦ ਗਿਆ ਟੁੱਟ ਔਰ ਆਪਣਾ ਟੈਕਸੀ ਯੂਨੀਅਨ ਵਾਲਿਆਂ ਨੇ ਵੀ ਐਲਾਨ ਕਰਤਾ ਕਿ himachal ਦੀ ਗੱਡੀ ਜਦੋਂ ਵੀ ਪੰਜਾਬ 'ਚ ਆਏ, ਰੋਕੋ ਔਰ ਠੋਕੋ। ਅੰਮ੍ਰਿਤਸਰ ਹਿਮਾਚਲੀ ਕਈ ਗੱਡੀਆਂ ਰੋਕੀਆਂ ਗਈਆਂ ਔਰ ਉਹਨਾਂ ਨੇ ਠੋਕਿਆ ਨਹੀਂ, ਕਿ ਫਿਤਰਤ ਨਹੀਂ ਕਿ ਘਰ ਆਏ ਬੰਦੇ ਨੂੰ ਠੋਕੋ। ਇਹ ਕੰਮ ਗਿਰਿਆ ਹੋਇਆ ਨੀਚ ਔਰ ਘਟੀਆ ਪਹਾੜੀ ਲੋਕ ਹੀ ਕਰ ਸਕਦੇ ਨੇ, ਕਿਉਂਕਿ ਉਹਨਾਂ ਦੀ ਮਾਨਸਿਕਤਾ ਬਹੁਤ ਗਿਰੀ ਹੋਈ ਹੈ। ਸਾਡੀ ਮਾਨਸਿਕਤਾ ਅਜੇ ਵੀ ਕਾਇਮ ਹੈ, ਇਨਸਾਨੀਅਤ ਅਜੇ ਵੀ ਕਾਇਮ ਹੈ। ਸੋ ਇਹਦੇ ਨਾਲ ਨਾਲ ਹੀ ਕੱਲ੍ਹ ਇੱਕ ਵੀਡੀਓ ਜਿਹੜੀ ਤੁਸੀਂ ਦੇਖ ਰਹੇ ਹੋ, ਮੁਸਲਿਮ ਭਾਈਚਾਰੇ ਤੇ ਇਹਨਾਂ ਨੇ ਹਿਮਾਚਲੀ ਆਤੰਕਵਾਦੀਆਂ ਨੇ ਅਟੈਕ ਕੀਤਾ। ਪੁਲਿਸ ਦੀ ਮੌਜੂਦਗੀ ਦੇ ਵਿੱਚ ਉਹਨਾਂ ਦਾ ਸਮਾਨ ਲੁੱਟ ਲਿਆ, ਦਿਨ ਦੀਵੀਂ ਡਾਕਾ ਮਾਰ ਲਿਆ। ਸੋ ਕਿਸੇ ਦੀ ਦੁਕਾਨ ਦਾ ਸਮਾਨ ਬਾਹਰ ਕੱਢ ਲੈਣਾ, ਲੁੱਟ ਖੋਹ ਲੈ ਲੈਣਾ, ਉਹਦੀ ਬਰਬਾਦੀ ਕਰ ਦੇਣਾ, ਇਹ ਵੀ ਇੱਕ ਬਹੁਤ ਵੱਡਾ ਕੇਸ ਬਣਦਾ ਹੈ। ਪਰ ਹਿਮਾਚਲੀ ਪੁਲਿਸ ਨਾਕਾਮ ਪੁਲਿਸ, ਨਿਕੰਮੀ ਔਰ ਹਿਮਾਚਲੀ ਲੋਕਾਂ ਨਾਲ ਮਿਲੀ ਹੋਈ ਹੈ, ਦੋਗਲੀ ਪੁਲਿਸ ਹੈ ਔਰ ਇਹ ਦੱਲੀ ਪੁਲਿਸ ਹੈ। ਇਸ ਕਰਕੇ ਇਹਨਾਂ ਨੇ ਕੋਈ ਕਾਰਵਾਈ ਨਹੀਂ ਕਰਨੀ ਔਰ himachal ਦਾ ਸੀਐਮ ਬਿਲਕੁਲ ਆਪਣੀ ਸੀਐਮ ਦੇ ਪਦ ਨੂੰ ਭੁੱਲ ਚੁੱਕਿਆ ਕਿ ਇਸ ਦੀ ਮਰਿਆਦਾ ਨੂੰ ਕਿਵੇਂ ਰੱਖਣਾ ਹੈ। ਸੋ ਇਹ ਹਿਮਾਚਲੀ ਆਤੰਕਵਾਦੀਆਂ ਦੇ ਨਾਲ ਹਿਮਾਚਲੀ ਪੁਲਿਸ ਵੀ ਆਤੰਕਵਾਦੀ। ਔਰ ਜੇ ਸਿੱਖ ਆਪਣੇ ਰਾਸ਼ਟਰ ਦੀ ਗੱਲ ਕਰਨ, ਆਪਣੇ ਅਲੱਗ ਸਟੇਟ ਦੀ ਗੱਲ ਕਰਨ ਤਾਂ ਉਹ ਖਾਲਿਸਤਾਨੀ, ਜੇ ਹਿੰਦੂ ਲੋਕ ਆਪਣੇ ਹਿੰਦੂ ਰਾਸ਼ਟਰ ਦੀ ਗੱਲ ਕਰਨ ਤਾਂ ਉਹ ਦੇਸ਼ ਭਗਤ। ਹੁਣ ਇੱਥੇ ਇਹਨਾਂ ਨੂੰ ਵੀ ਮੈਂ ਬਿਲਕੁਲ ਦੇਸ਼ ਭਗਤ ਨਹੀਂ ਕਹੂੰਗਾ, ਇਹ ਹਿੰਦੂ ਰਾਸ਼ਟਰ ਦੇ ਆਤੰਕਵਾਦੀ ਨੇ। ਹਿੰਦੂ ਰਾਸ਼ਟਰ ਦਾ ਆਤੰਕਵਾਦੀ ਸੰਗਠਨ ਹੈ ਜੋ ਕਿ ਸਭ ਤੋਂ ਵੱਡਾ ਗੜ੍ਹ ਹੈ ਉਹ himachal ਵਿੱਚ ਹੈ। ਤੋ ਇਹ ਹਿੰਦੂ ਰਾਸ਼ਟਰ ਦੇ ਆਤੰਕੀਆਂ ਨੇ ਜਿਹੜਾ ਵੀ ਉੱਥੇ ਹਲਚਲ ਮਚਾਈ ਹੋਈ ਹੈ, ਇਹ ਕੁਝ ਦਿਨ ਦੀ ਹੈ। ਇਹ ਉਹ ਹਿੰਦੂ ਨਹੀਂ ਹੈਗੇ ਜਿਹੜੇ ਸ਼੍ਰੀ ਰਾਮ ਜੀ ਨੂੰ ਮੰਨਦੇ ਨੇ। ਸ਼੍ਰੀ ਰਾਮ ਜੈ ਸ਼੍ਰੀ ਰਾਮ ਦੇ ਨਾਅਰੇ ਲਾ ਕੇ ਕਿਸੇ ਦੀ ਦੁਕਾਨ ਨੂੰ ਲੁੱਟਣਾ ਬਿਲਕੁਲ ਹੀ ਜਾਇਜ਼ ਨਹੀਂ। ਸ਼੍ਰੀ ਰਾਮ ਜੀ ਬਹੁਤ ਹੀ ਉੱਚੀ ਔਰ ਸੁੱਚੀ ਸੋਚ ਵਾਲੇ ਸੀਗੇ, ਬਹੁਤ ਹੀ ਪੁਰਸ਼ੋਤਮ ਔਰ ਮਰਿਆਦਾ ਪੁਰਸ਼ ਸੀਗੇ। ਤੁਸੀਂ ਸ਼੍ਰੀ ਰਾਮ ਜੀ ਦਾ ਨਾਮ ਗਿਰਾ ਰਹੇ ਹੋ, ਤੁਸੀਂ ਰਾਮ ਜੀ ਦੇ ਭਗਤ ਹੈ ਹੀ ਨਹੀਂ। ਦਰਅਸਲ ਵਿੱਚ ਦੇਖਿਆ ਜਾਏ ਤਾਂ ਤੁਸੀਂ ਆਪਣਾ ਰਾਵਣ ਦੇ ਵੀ ਭਗਤ ਕਹਿਲਾਉਣ ਦੇ ਲਾਇਕ ਨਹੀਂ ਹੈਗੇ, ਤੁਸੀਂ ਉਹਨਾਂ ਤੋਂ ਵੀ ਜ਼ਿਆਦਾ ਮਾਨਸਿਕਤਾ ਤੁਹਾਡੀ ਗਿਰ ਚੁੱਕੀ ਹੈ। ਸੋ ਪਹਾੜੀ ਲੋਗੋ, ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਤੁਹਾਨੂੰ ਟੈਗ ਲੱਗੂਗਾ ਕਿ ਤੁਸੀਂ ਆਤੰਕਵਾਦੀ ਹੋ। ਪੰਜਾਬੀ ਆਤੰਕਵਾਦੀ ਨਹੀਂ ਹੈਗੇ। ਪੰਜਾਬ ਦੇ ਵਿੱਚ ਖਾਲਿਸਤਾਨੀ ਇੱਕ ਮੁੱਦਾ ਜ਼ਰੂਰ ਹੈ, ਜਿਹਨੂੰ ਕੋਰਟ ਨੇ, ਦੇਸ਼ ਦੀ ਭਾਰਤ ਦੇ ਕਾਨੂੰਨ ਨੇ ਵੀ ਇਹ ਹੱਕ ਦਿੱਤਾ ਹੋਇਆ ਹੈ ਕਿ ਕੋਈ ਵੀ ਸਿਟੀਜ਼ਨ, ਕੋਈ ਵੀ ਦੇਸ਼ ਦੇ ਵਿੱਚ ਰਹਿਣ ਵਾਲਾ ਬੰਦਾ ਆਪਣੇ ਹੱਕ ਔਰ ਆਪਣੇ ਹੱਕ ਦੀ ਮੰਗ ਕਰ ਸਕਦਾ। ਜੇ ਉਹ ਖਾਲਿਸਤਾਨ ਮੰਗ ਰਹੇ ਨੇ ਤਾਂ ਮੰਗ ਕਰ ਸਕਦੇ ਨੇ। ਖਾਲਿਸਤਾਨ ਦੇਣਾ ਜਾਂ ਨਾ ਦੇਣਾ ਸਰਕਾਰਾਂ ਦਾ ਕੰਮ ਹੈ। ਖਾਲਿਸਤਾਨ ਨੂੰ ਮੰਗ ਤੋਂ ਨਹੀਂ ਰੋਕਿਆ ਜਾ ਸਕਦਾ, ਨਹੀਂ ਦੇਣਾ ਅਲੱਗ ਗੱਲ ਹੈ। ਸੋ ਹਿੰਦੂ ਰਾਸ਼ਟਰ ਮੰਗਿਆ ਜਾ ਸਕਦਾ ਹੈ ਤਾਂ ਉਹ ਵੀ ਇੱਕ ਹਿੰਦੂ ਰਾਸ਼ਟਰ ਸੰਗਠਨ ਦੇ ਆਤੰਕਵਾਦੀ ਕਹਿਲਾਏ ਜਾਣਗੇ, ਕਿਉਂਕਿ ਜੇ ਭਾਰਤ ਬਣਿਆ ਹੋਇਆ ਸਾਰਿਆਂ ਨਾਲ ਹੈ ਤਾਂ ਹਿੰਦੂ ਰਾਸ਼ਟਰ ਦੀ ਇੱਥੇ ਕੀ ਲੋੜ ਹੈ? ਜੇ ਹਿੰਦੂ ਰਾਸ਼ਟਰ ਦੀ ਲੋੜ ਹੈ ਤਾਂ ਫਿਰ ਖਾਲਿਸਤਾਨ ਦੀ ਬਹੁਤ ਵੱਡੀ ਲੋੜ ਹੈ, ਕਿਉਂਕਿ ਅਸੀਂ ਹਿੰਦੂ ਰਾਸ਼ਟਰ ਵਿੱਚ ਰਹਿਣਾ ਬਿਲਕੁਲ ਪਸੰਦ ਨਹੀਂ ਕਰਾਂਗੇ, ਕਿਉਂਕਿ ਇਹ ਦੇਸ਼ ਹਿੰਦੂ ਰਾਸ਼ਟਰ ਵਾਲਿਆਂ ਨੇ ਆਜ਼ਾਦ ਨਹੀਂ ਕਰਾਇਆ, ਇਹ ਸਿੱਖਾਂ ਨੇ ਆਜ਼ਾਦ ਕਰਾਇਆ। 93% ਸ਼ਹੀਦੀਆਂ ਦਿੱਤੀਆਂ, ਅੱਜ ਤੱਕ ਦਿੰਦੇ ਆ ਰਹੇ ਹਾਂ। ਜੇ ਅੱਜ ਅਸੀਂ ਬਾਰਡਰ ਤੋਂ ਪਰੇ ਹਟ ਜਾਈਏ ਤਾਂ ਸ਼ਾਮ ਤੱਕ ਦਿੱਲੀ ਅੱਲਾਹੂ ਅੱਲਾਹੂ ਹੋਣ ਵਾਲੀ ਹੈ। ਸੋ ਅਸੀਂ ਛੱਡੀਏ ਕਿਉਂ? ਅਸੀਂ ਦਿੱਲੀ ਤੱਕ ਜਾਣ ਹੀ ਇਹਨਾਂ ਨੂੰ ਕਿਉਂ ਦਈਏ ਕਿਸੇ ਵੀ ਗੈਰ ਮਜ਼ਹਬੀ ਲੋਕਾਂ ਨੂੰ? ਪਰ ਅਸੀਂ ਨਹੀਂ ਜਾਣ ਦਿਆਂਗੇ, ਕਿਉਂਕਿ ਇਹ ਸਾਡਾ ਦੇਸ਼ ਹੈ, ਅਸੀਂ ਆਪਣੇ ਦੇਸ਼ ਦੀ ਰਾਖੀ ਕਰਾਂਗੇ। ਹਾਂ, ਜੇ ਸਾਡੇ ਹੱਕ ਦੇ ਉੱਤੇ ਕੋਈ ਹਮਲਾ ਕਰਦਾ ਤਾਂ ਉਹਨੂੰ ਵੀ ਰੋਕਾਂਗੇ, ਤੇ ਜੇ ਕੋਈ ਕਹੇ ਕਿ ਸਾਨੂੰ ਹਿੰਦੂ ਰਾਸ਼ਟਰ ਚਾਹੀਦਾ ਤਾਂ ਉਹ ਆਪਣਾ ਬਿਹਾਰ ਔਰ ਯੂਪੀ ਵਿੱਚ ਬਣਾ ਲੈਣ। ਹਿੰਦੂ ਰਾਸ਼ਟਰ ਹਰਿਆਣੇ, himachal, ਪੰਜਾਬ ਔਰ ਰਾਜਸਥਾਨ ਵਿੱਚ ਬਿਲਕੁਲ ਨਹੀਂ ਹੋ ਸਕਦਾ, ਕਿਉਂਕਿ ਇਹ ਪੰਜਾਬ ਦਾ ਹਿੱਸਾ ਨੇ। ਪੰਜਾਬ ਦੇ ਨਾਲੋਂ ਸਿਆਸਤਦਾਨਾਂ ਨੇ ਤੋੜ ਕੇ ਇਹਨੂੰ ਛੋਟਾ ਕਰਕੇ ਦਿੱਲੀ ਨਾਲ ਜੋੜਿਆ, ਔਰ ਸਾਡੀ ਮੰਗ ਇਹ ਹੈ ਕਿ ਇਹਨਾਂ ਨੂੰ ਫਿਰ ਤੋਂ ਪੰਜਾਬ ਨਾਲ ਜੋੜਿਆ ਜਾਏ ਔਰ ਆਪਣਾ ਯੂਪੀ ਬਿਹਾਰ ਬਣਾਓ, ਹਿੰਦੂ ਰਾਸ਼ਟਰ ਬਣਾਓ, ਭਾਵੇਂ ਹਿੰਦੂ ਰਾਸ਼ਟਰ ਦਾ ਬਾਪ ਬਣਾਓ, ਕੋਈ ਦਿੱਕਤ ਨਹੀਂ। ਸੋ ਪਹਾੜੀ ਲੋਗੋ, ਤੁਸੀਂ ਸਿੱਖ ਔਰ ਹਿੰਦੂ ਭਾਈਚਾਰੇ ਨੂੰ, ਬਹੁਤ ਤਕੜਾ ਭਾਈਚਾਰਾ ਸੀ, ਜਦੋਂ ਤੁਹਾਨੂੰ ਜੁੱਤੀਆਂ ਪਈਆਂ ਤਾਂ ਵਿੱਚ ਸਿੱਖ ਪੰਥ ਇੱਕ ਤਿਆਰ ਹੋ ਗਿਆ ਤੁਹਾਡੀ ਰੱਖਿਆ ਲਈ, ਤੇ ਜੇ ਅੱਜ ਸਿੱਖਾਂ ਨੂੰ ਤੁਸੀਂ ਜੁੱਤੀਆਂ ਮਾਰੋ ਤਾਂ ਇਹ ਬਹੁਤ ਗਿਰੀ ਹੋਈ ਔਰ ਨੀਚ ਹਰਕਤ ਹੈ ਤੁਹਾਡੇ ਲਈ। ਕੁਝ ਸੋਚੋ, ਕੁਝ ਸਮਝੋ ਕਿ ਤੁਸੀਂ ਆਪਣੀ ਹਿਸਟਰੀ ਨੂੰ ਬਦਲੋ। ਤੁਹਾਡੇ 22 ਧਾਰ ਦੇ ਰਾਜੇ ਕਿੰਨਾ ਗੁਰੂਆਂ ਨਾਲ ਧੱਕਾ ਕਰਦੇ ਰਹੇ, ਅਖੀਰ ਯੁੱਧ ਹੋਏ, ਯੁੱਧ ਵਿੱਚ ਉਹਨਾਂ ਨੇ ਆਪਣੀ ਮਾਰ ਖਾਧੀ, ਬੁਰੀ ਤਰ੍ਹਾਂ ਮਾਰ ਖਾਧੀ ਔਰ ਆਪਣੀਆਂ ਪਿੱਠ ਦਿਖਾ ਕੇ ਭੱਜੇ ਔਰ ਮਾਰੇ ਗਏ। ਸੋ ਉਸ ਚੀਜ਼ ਨੂੰ ਖਤਮ ਕਰੋ ਕਿ ਸਾਡੇ ਬਜ਼ੁਰਗਾਂ ਨੇ ਜਿਹੜਾ ਕਰਿਆ ਸੀ ਗੁਰੂ ਸਾਹਿਬਾਨਾਂ ਨਾਲ ਗਲਤ ਕਰਿਆ ਸੀ, ਕਿਉਂਕਿ ਗੁਰੂ ਸਾਹਿਬਾਨ ਨੇ ਹਿੰਦੂ ਧਰਮ ਦੀ ਖਾਸ ਕਰਕੇ ਆਪਣਾ ਪਿਤਾ ਵਾਰ ਕੇ, ਚਾਰੇ ਸਾਹਿਬਜ਼ਾਦੇ ਵਾਰ ਕੇ, ਆਪਣਾ ਆਪ ਵਾਰ ਕੇ, ਆਪਣੀ ਮਾਤਾ ਗੁਜਰੀ ਵਾਰ ਕੇ, ਸੱਤ ਜੀ ਵਾਰ ਕੇ ਔਰ ਪੂਰਾ ਪੰਥ ਵਾਰ ਕੇ ਤੁਹਾਡੀ ਰੱਖਿਆ ਕਰੀ ਸੀ। ਅੱਜ ਤੁਸੀਂ ਉਸੇ ਰਕਸ਼ਕਾਂ ਦੇ ਨਾਲ ਹੈਵਾਨ ਰਾਖਸ਼ ਬਣੇ ਹੋਏ ਹੋ, ਤੁਸੀਂ ਉਹਨਾਂ ਨੂੰ ਮਾਰ ਰਹੇ ਹੋ। ਇੱਕ ਪੱਗ ਤੁਹਾਨੂੰ ਬਹੁਤ ਮੁਸੀਬਤ ਦੇ ਰਹੀ ਹੈ। ਸੋ ਇਹ ਮੁੱਦੇ ਜਿਹੜੇ ਨੇ, ਮੁੱਦੇ ਨਾ ਭਟਕਾਓ। ਦੇਸ਼ ਆਪਣਾ ਪਹਿਲਾਂ ਹੀ ਬਹੁਤ ਗਰੀਬੀ, ਮਹਿੰਗਾਈ ਔਰ ਮਾਰ ਦੇ ਵਿੱਚ ਫਸਿਆ ਹੋਇਆ ਹੈ, ਔਰ ਜਦੋਂ ਵੀ ਤੁਹਾਡੇ ਤੇ ਪਿਛਲੇ ਸਾਲ ਮੁਸੀਬਤ ਆਈ, ਪੰਜਾਬ ਤੇ ਵੀ ਆਈ, ਪੰਜਾਬ ਦੀਆਂ ਫਸਲਾਂ ਨਸਲਾਂ ਬਰਬਾਦ ਹੋਈਆਂ, ਪਰ ਜਦੋਂ ਤੁਹਾਡੇ ਉੱਥੇ himachal ਦੇ ਵਿੱਚ ਤੁਹਾਡੀਆਂ ਬਿਲਡਿੰਗਾਂ ਡਿੱਗੀਆਂ, ਬਾੜ ਆਈ, ਪਾਣੀ ਆਇਆ, ਬੁਰਾ ਹਾਲ ਹੋਇਆ, ਤਾਂ ਸਭ ਤੋਂ ਪਹਿਲਾਂ ਸਿੱਖ ਪਹੁੰਚ ਗਏ ਤੁਹਾਡੀ ਰੱਖਿਆ ਲਈ। ਔਰ ਤੁਸੀਂ ਕਮੀਨਿਓ ਆਪਣੀਆਂ ਸਿੱਖ ਤੁਹਾਡੀ ਸੇਵਾ ਕਰ ਰਹੇ ਸੀ, ਲੰਗਰ ਪਹੁੰਚਾ ਰਹੇ, ਔਰ ਤੁਸੀਂ 100-100, 150-150 ਦੀ ਬੋਤਲ ਪਾਣੀ ਦੀ ਵੇਚ ਰਹੇ ਸੀ। ਦੁਰ ਫਿੱਟੇ ਮੂੰਹ ਤੁਹਾਡੀ ਇਹੋ ਜਿਹੀ ਨਸਲ ਤੇ, ਲਾਹਨਤ ਹੈ ਤੁਹਾਡੇ ਪੈਦਾ ਹੋਣ ਤੇ। ਇੱਕ ਬੰਦੇ ਦੂਸਰੀ ਨਸਲ ਚੋਂ ਆ ਕੇ, ਦੂਸਰੇ ਸਟੇਟ ਚੋਂ ਆ ਕੇ ਤੁਹਾਡੀ ਜਾਨ ਬਚਾ ਰਹੇ ਨੇ ਔਰ ਤੁਸੀਂ ਆਪਣੀ ਨਸਲ ਨੂੰ ਔਰ ਉਹਨਾਂ ਸੇਵਾਦਾਰਾਂ ਨੂੰ 150-150 ਦੀ ਬੋਤਲ ਵੇਚੋ ਤਾਂ ਤੁਸੀਂ ਜੁੱਤੀਆਂ ਦੇ ਹੱਕਦਾਰ ਹੋ। ਸੋ ਪੰਜਾਬੀ ਤਾਂ ਤੁਹਾਡੇ ਨਾਲ ਖੜ੍ਹ ਜਾਂਦੇ ਸੀ। ਹੁਣ ਮੈਨੂੰ ਲੱਗਦਾ ਕਿ ਹੁਣ ਸਮਾਂ ਉਹ ਆ ਗਿਆ ਕਿ ਤੁਹਾਨੂੰ ਗੋਤੇ ਨਾਲ ਦੋ ਦੋ ਹੋਰ ਦਿਆ ਕਰਾਂਗੇ, ਤਾਂ ਹੀ ਤੁਸੀਂ ਟਿਕੋਗੇ। ਜੇ ਤੁਸੀਂ ਡੁੱਬੋਗੇ ਤਾਂ ਰੱਸਾ ਪਾ ਕੇ ਕੱਢਿਆ ਨਹੀਂ ਜਾਣਾ, ਰੱਸਾ ਪਾ ਕੇ ਤੁਹਾਨੂੰ ਹੋਰ ਡੂੰਘਾ ਨਾਲ ਪੱਥਰ ਬੰਨ੍ਹ ਕੇ ਲੋਕ, ਪੰਜਾਬੀ ਲੋਕ ਹੋਰ ਡੂੰਘਾ ਥੱਲੇ ਤੁਹਾਨੂੰ ਤੁੰਨਣ ਕਰਨਗੇ। ਸੋ ਇਹੀ ਤੁਸੀਂ ਚਾਹੁੰਦੇ ਹੋ ਔਰ ਇਹੀ ਤੁਹਾਡੇ ਨਾਲ ਹੁਣ ਹੋਣਾ। ਇਸ ਤੋਂ ਵੱਧ ਮੈਂ ਕੁਛ ਕਹਿ ਵੀ ਨਹੀਂ ਸਕਦਾ। ਜੇ ਸਮਝ ਸਕਦੇ ਹੋ ਤਾਂ ਅਜੇ ਵੀ ਟਾਈਮ ਨਾਲ ਸਮਝ ਜਾਓ। ਤੁਸੀਂ ਇੱਕ ਅਲੱਗ ਤਬਕਾ ਹੋ ਜਿਹੜੇ ਪਤਾ ਨਹੀਂ ਕਿਹੜੀ ਨਸਲ ਹੋ ਜਿਹੜਾ ਇਹੋ ਜਿਹੀ ਖਰਾਬੀ ਕਰ ਰਹੇ ਹੋ। ਹਿਮਾਚਲੀ ਲੋਕ ਜਿਹੜੇ ਨੇ ਸਿੱਖਾਂ ਨਾਲ ਪਿਆਰ ਕਰਦੇ ਨੇ, ਭਾਈਚਾਰਾ ਰੱਖਦੇ ਨੇ, ਇੰਨੇ ਸਿੱਖ ਨੇ ਉੱਥੇ, ਉਹ ਵੀ ਆਰਾਮ ਨਾਲ ਰਹਿੰਦੇ ਨੇ। ਹਾਂ, ਤੁਸੀਂ ਪੰਜਾਬ ਨੂੰ ਹੀ ਟਾਰਗੇਟ ਨਾ ਕਰੋ, ਪੰਜਾਬ ਬੈਠਾ ਆਰਾਮ ਨਾਲ ਸ਼ਾਂਤ ਬੈਠਾ ਰਹਿਣ ਦਿਓ। ਜੇ ਪੰਜਾਬ ਜਾਗਿਆ ਤਾਂ ਦਿੱਲੀ ਦੇ ਅਜੇ ਤੱਕ ਬਾਂਹ ਬਾਂਹ ਕਰਾਈ ਪਈ ਹੈ, ਦਿੱਲੀ ਦਾ ਕੋਈ ਬਾਰਡਰ ਨਹੀਂ ਹੈਗਾ ਜਿਹੜਾ ਘਿਰਿਆ ਨਹੀਂ ਹੈਗਾ। ਅਤੇ ਜੇ ਅਨੰਦਪੁਰ ਸਾਹਿਬ 'ਤੇ ਜਾ ਕੇ ਨਿਹੰਗ ਸਿੰਘ ਤਾਂਹ ਨੂੰ ਚੜ੍ਹਾਈ ਕਰ ਗਏ ਤਾਂ ਤੁਸੀਂ ਹੋਰ ਉੱਪਰ ਕਿਹੜਾ ਹਿਮਾਲਿਆ 'ਤੇ ਚੜ੍ਹ ਜਾਓਗੇ? ਇਹ ਨਿਹੰਗ ਸਿੰਘਾਂ ਨੇ ਘੋੜੇ ਉੱਥੋਂ ਤੱਕ ਵੀ ਲੈ ਜਾਣੇ ਨੇ। ਟੀਸੀ ਵਾਲੇ ਬੇਰ ਤੋਂ ਇਹ ਟੀਸੀ ਵਾਲਾ ਬੇਰ ਲਾਹ ਲੈਂਦੇ ਨੇ, ਤੁਹਾਨੂੰ ਲਾਹ ਲਾਹ ਕੇ ਲਿਆਉਣਗੇ ਥੱਲੇ, ਘੋੜਿਆਂ ਦੇ ਅੱਗੇ ਪਿੱਛੇ ਖਿੱਚ ਖਿੱਚ ਕੇ ਲਿਆਉਣਗੇ। ਬਚੋ, ਬਚੋ, ਬਚੋ। ਸੋ ਦੋਸਤੋ, ਜਿਹਨੂੰ ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਕਰਕੇ ਹਿਮਾਚਲੀਆਂ ਵੱਲ ਨੂੰ ਧੱਕੋ। ਬਹੁਤ ਵੱਡੀ ਕਮੀ ਆਪਣੇ ਪੰਜਾਬੀਆਂ 'ਚ, ਦੇਖਦੇ ਵੀ ਥੋੜ੍ਹੀਆਂ ਔਰ ਇਹ ਕਹਿ ਦਿੰਦੇ ਆ ਕਿ ਸਮਾਂ ਨਹੀਂ ਹੈਗਾ। ਜੇ ਦੇਖ ਵੀ ਲੈਂਦੇ ਹਾਂ ਤੇ ਬਸ ਲਾਈਕ ਕਰਦਿਆਂ ਵੀ ਹੱਥ ਦੁਖਦਾ ਹੈ, ਕਮੈਂਟ ਕਰਦਿਆਂ ਵੀ ਹੱਥ ਪੀੜ ਹੁੰਦਾ ਹੈ, ਬਾਂਹ ਸੌਂਦੀ ਹੈ, ਤੇ ਸ਼ੇਅਰ ਕਰਨ ਲੱਗਿਆ ਤਾਂ ਬਹੁਤ ਤਕਲੀਫ ਹੁੰਦੀ ਹੈ। ਜੇ ਸ਼ੇਅਰ ਹੀ ਨਾ ਕੀਤੀ ਤੇ ਉਹਨਾਂ ਖੱਚਾਂ ਤੱਕ ਕਿਵੇਂ ਪਹੁੰਚੂਗੀ? ਉਹਨਾਂ ਤੱਕ ਪਹੁੰਚੂਗੀ ਤੇ ਉਹਨਾਂ ਨੂੰ ਪਤਾ ਲੱਗੂਗਾ ਵੀ ਸਾਡਾ ਆਉਣ ਵਾਲਾ ਸਮਾਂ ਮਾੜਾ, ਟਿਕ ਜਾਈਏ। ਸੋ ਇਹਦੇ ਨਾਲ ਹੀ ਵੀਡੀਓ ਨੂੰ ਕਰ ਦਿਓ ਸ਼ੇਅਰ। ਸਤਿ ਸ੍ਰੀ ਅਕਾਲ, ਨਮਸਤੇ, ਰਾਮ ਰਾਮ।